ਅੰਮ੍ਰਿਤਸਰ ਕਬੀਰ ਪਾਰਕ ਦੇ ਨੇੜੇ ਯੂ.ਟੀ ਮਾਰਕੀਟ ਦੇ ਵਿੱਚ ਰੇੜੀਆ ਲਗਾਉਣ ਵਾਲੇ ਮੈਂਬਰਾਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਅੱਜ ਦਾ ਕੀ ਮੈਟਰ ਹੈ ਜਿਹਦੇ ਕਾਰਨ ਤੁਸੀਂ ਅੱਜ ਪ੍ਰੈਸ ਕਾਨਫਰੰਸ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਇਹ ਯੂਟੀ ਮਾਰਕੀਟ 'ਚ ਹੀ ਖੜੇ ਆ, ਰੇਹੜੀ ਮਾਰਕੀਟ ਦਾ ਜੀ ਮੈਟਰ ਹੈ ਜੀ।
ਤੇ ਕੀ ਮਾਮਲਾ ਹੈ ਸਰ, ਅੱਜ ਸਾਰੇ ਤੁਸੀਂ ਖੜੇ ਹੋ, ਕੀ ਤੁਹਾਡੇ ਨਾਲ ਕੀ ਵਧੀਕੀ ਹੋਈ ਹੈ ਜਿਹਦੇ ਕਾਰਨ ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ?
ਮਾਮਲਾ ਇਹ ਹੈ ਜੀ, ਪਹਿਲਾਂ ਸਾਡੇ ਕਾਊਂਟਰ ਲੱਗਦੇ ਰਹੇ ਆ ਸਾਹਮਣੇ ਪਾਸੇ ਦੁਕਾਨਾਂ ਦੇ ਬਾਹਰ। ਇਹ ਸਾਡੇ ਤੋਂ 6500 ਕੇ ਕੋਈ 7000 ਕਿਰਾਇਆ ਵਸੂਲਦੇ ਸੀਗੇ, ਤੇ ਜਦੋਂ ਦੇ ਕਾਊਂਟਰ ਕਾਰਪੋਰੇਸ਼ਨ ਮੈਡਮ ਕੋਮਲ ਮਿੱਤਲ ਨੇ ਤੇ ਜਾਂ ਆਪਣਾ ਰਿੰਟੂ ਜੀ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਕਾਊਂਟਰ ਇਸ ਵਾਰੀ ਤੁਸੀਂ ਸਾਡੀ ਜਗ੍ਹਾ ਤੇ ਲਾਏ ਜਾਓ, ਤੁਹਾਡੇ ਕੋਲ ਕੋਈ ਕਿਰਾਇਆ ਭਾੜਾ ਨਹੀਂ ਲਿੱਤਾ ਜਾਏਗਾ। ਇਹ ਉਦੋਂ ਦੇ ਸਾਡੇ ਖਿਲਾਫ ਨੇ ਦੁਕਾਨਦਾਰ। ਇਹਨਾਂ ਨੂੰ ਕੁਛ ਅਨਪਾਚੀ ਕਹਿ ਲਓ ਹੋ ਗਈ ਆ ਜਿੱਦਾਂ, ਤੇ ਇਹ ਸਾਡੇ ਖਿਲਾਫ ਇਸੇ ਕਰਕੇ ਨੇ। ਮੇਨ ਮੁੱਦਾ ਇਹ ਜੀ।
ਤੇ ਕਿਉਂ ਤੁਹਾਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਕਿਉਂਕਿ ਕਾਫੀ ਜਿਹੜੀ ਸਾਲਾਂ ਤੋਂ ਜਿਹੜੀ ਇੱਥੇ ਰੇਹੜੀ ਲੱਗਦੀ ਆ ਰਹੀ ਹੈ, ਰੇਹੜੀ ਮਾਰਕੀਟ ਲੱਗਦੀ ਆ ਰਹੀ ਹੈ, ਕਿਉਂ ਟਾਰਗੇਟ ਕੀਤਾ ਜਾ ਰਿਹਾ?
ਮੇਨ ਮੁੱਦਾ ਜੀ ਰੈਂਟ ਦਾ ਹੀ ਆ। ਬਾਕੀ 35 ਤੋਂ 36 ਕਾਊਂਟਰ ਸਾਨੂੰ ਅਲਾਓ ਕੀਤੇ ਇਹਨਾਂ ਨੇ, ਤੇ ਕੁਛ ਇਹਨਾਂ ਨੂੰ ਇਹ ਹੈ ਕਿ ਜੇ ਇਹ ਕਾਊਂਟਰ ਤੇ ਪੈਸੇ ਕਮਾ ਰਹੇ ਆ ਤੇ ਇਹ ਵਿੱਚੋਂ ਆਪਣੇ ਸ਼ਰਾਰਤ ਕਰਕੇ ਆਪਣੇ ਹੀ ਕਾਊਂਟਰ ਇੱਧਰ ਲਵਾਈ ਜਾ ਰਹੇ ਆ। ਕਦੀ ਕਿਸੇ ਦਾ ਫੋਨ ਕਰਾ ਕੇ, ਕਦੀ ਕਿਸੇ ਦਾ ਫੋਨ ਕਰਾ ਕੇ, ਉਤੋਂ ਸਾਨੂੰ ਧਮਕੀਆਂ ਲਾਉਂਦੇ ਆ ਕਿ ਤੁਸੀਂ ਤੇ ਫਿਰ ਤੁਰ ਕੇ ਜਾਣਾ ਵਾ ਐਮਐਲਏ ਦਫ਼ਤਰਾਂ 'ਚ, ਕਾਰਪੋਰੇਸ਼ਨ ਦਫ਼ਤਰਾਂ 'ਚ, ਸਾਡਾ ਸਿਰਫ ਫੋਨ ਹੀ ਜਾਂਦਾ ਜੀ।
ਇਹ ਕੌਣ ਕਹਿ ਰਿਹਾ ਤੁਹਾਨੂੰ? ਇਹ ਧਮਕੀ ਕੌਣ ਦੇ ਰਿਹਾ?
ਇਹ ਸਾਰੇ ਦੁਕਾਨਦਾਰ ਰਲ ਕੇ ਜੀ।
ਕੀ ਨਾਮ ਉਹਨਾਂ ਦਾ? ਕੁਛ ਨਾਮਾਂ ਦਾ ਪਤਾ ਜਿਹੜੇ ਦੇ ਰਹੇ ਆ?
ਨਾਮ ਨਹੀਂ ਮੈਂ ਕਿਸੇ ਦਾ ਲੈਣਾ ਚਾਹੁੰਦਾ ਜੀ। ਬਾਕੀ ਜਿਨ੍ਹਾਂ ਨੂੰ ਇਸ਼ਾਰਾ ਹੀ ਆ, ਜਿਨ੍ਹਾਂ ਨੂੰ ਪਤਾ ਜੋ ਸਾਨੂੰ ਕਹਿ ਰਹੇ ਨੇ, ਜੋ ਇਹਨਾਂ ਨੂੰ ਆ ਗਏ, ਇਹ ਗਰੀਬ ਧਮਕਾਏ ਜਾ ਰਹੇ ਨੇ। ਇਹ ਕਹਿ ਰਹੇ ਭਈਆ ਭਈਆ, ਇੱਥੇ ਕੋਈ ਨਹੀਂ ਆ। ਇੱਥੇ 15 ਤੋਂ 20 ਪੰਜਾਬੀ ਬੰਦੇ ਨੇ, ਪ੍ਰਵਾਸੀ ਵੀ ਨੇ। ਤੇ ਹੁਣ ਦੱਸੋ, ਜੇ ਅਸੀਂ ਆਮ ਆਦਮੀ ਨੂੰ ਵੋਟਾਂ ਪਾ ਕੇ, ਜੇ ਅਸੀਂ ਇੱਥੋਂ ਲੋਕਲ ਬੰਦੇ ਆ, ਇਹ ਕਿਰਾਏਦਾਰ ਡੇਢ ਮਹੀਨੇ ਬਾਅਦ ਆਉਂਦੇ ਨੇ, ਡੇਢ ਮਹੀਨਾ ਰਹਿੰਦੇ ਨੇ, ਦੁਕਾਨਾਂ ਛੱਡ ਕੇ ਚੱਲ ਜਾਂਦੇ ਨੇ। ਕੋਈ ਅਬੋਹਰ ਤੋਂ ਹੈ, ਕੋਈ ਫਾਜ਼ਿਲਕਾ ਤੋਂ ਹੈ, ਕੋਈ ਭਿੱਖੀਵਿੰਡ ਤੋਂ ਹੈ। ਦੱਸੋ, ਅਸੀਂ ਇਹਨਾਂ ਦੀਆਂ ਵੋਟਾਂ ਆ ਕੇ ਇਹ ਨੇ, ਇਹਦੇ ਬਾਹਰੋਂ ਆ ਕੇ ਵਪਾਰ ਕਰ ਰਹੇ ਨੇ। ਦੁਕਾਨ ਦਾ ਕਿਰਾਇਆ 20,000 ਹੈ, ਇਹ 50,000 ਪੇ ਕਰਨਗੇ ਤੇ ਉਹ 'ਚ ਸਾਡਾ ਨਹੀਂ ਫਾਲਟ ਹੈਗਾ। ਇਹ ਕਹਿੰਦੇ ਅਸੀਂ 50-50 ਹਜ਼ਾਰ ਰੁਪਇਆ ਦੇ ਰਹੇ ਆ, ਇਹਨਾਂ ਕੋਲ ਨਿਕਲਦਾ ਨਹੀਂ ਹੈ ਤੇ ਗਾਜ ਸਾਡੇ ਤੇ ਡਿੱਗ ਪੈਂਦੀ ਹੈ।
ਇਸ ਸੰਬੰਧੀ ਕੋਈ ਕੰਪਲੇਂਟ, ਕੋਈ ਸ਼ਿਕਾਇਤ ਕੀਤੀ ਕਿਸੇ ਨੂੰ?
ਅਸੀਂ ਕੀਤੀ ਹੈ ਜੀ, ਧਰਮਿੰਦਰ ਭਾਈ ਸਟੇਟ ਅਫਸਰ ਨੂੰ ਕੀਤੀ, ਉਹ ਸਾਡੇ ਨਾਲ ਸਹਿਮਤ ਨੇ ਤੇ ਮੌਜੂਦਾ ਐਮਐਲਏ ਸਾਹਿਬ ਨੂੰ ਵੀ ਅਸੀਂ ਕਿਹਾ ਵਾ, ਉਹ ਵੀ ਕਹਿੰਦੇ ਆ ਕਿ ਤੁਹਾਡੀ ਰਜਾਮੰਦੀ ਨਾਲ ਚਲੋ ਤੁਹਾਨੂੰ ਇੱਕ ਦੋ ਦਿਨ 'ਚ ਤੁਹਾਡਾ ਮਸਲਾ ਹੱਲ ਕੀਤਾ ਜਾਏਗਾ। ਬਕਾਇਦਾ ਸਾਡੀਆਂ ਮੈਡਮ ਕੋਮਲ ਮਿੱਤਲ, ਜੋ ਹੁਣ ਇੱਥੇ ਨਹੀਂ ਹੈਗੇ ਅੰਮ੍ਰਿਤਸਰ, ਉਹਨਾਂ ਨੇ ਬਕਾਇਦਾ ਸਾਈਨ ਕੀਤਾ, ਸਾਡੀਆਂ ਰੇੜੀਆਂ 34 ਤੋਂ 35 ਪਾਸ ਕੀਤੀਆਂ। ਬਕਾਇਦਾ ਉਹਨਾਂ ਨੇ ਲਿਖਿਆ ਸੀ ਕਿ ਇਹ ਤੋਂ ਵੱਧ ਰੇੜੀਆਂ ਨਾ ਲੱਗੀਆਂ ਜਾਣਗੀਆਂ ਤੇ ਨਾ ਹੋਰ ਲੱਗਣਗੀਆਂ।
ਤੁਹਾਡੇ ਕੋਲ ਕੋਈ ਪ੍ਰੂਫ ਵੀ ਹੈਗੇ ਨੇ ਜਿਹੜੀਆਂ ਤੁਸੀਂ ਰੇੜੀਆਂ ਲਗਾਉਂਦੇ ਰਹੇ?
ਹਾਂਜੀ ਜੀ, ਪ੍ਰੂਫ ਸਾਡੇ ਕੋਲ ਇੱਕ ਹੈ ਜੇ। ਹਾਂਜੀ, ਸਾਰੇ ਪ੍ਰੂਫ ਹੈ ਸਾਡੇ ਕੋਲ। ਤੇ ਇੱਕ ਮੈਡਮ ਦੇ ਦਫ਼ਤਰ ਵੀ ਕਹਿੰਦੇ ਆ ਜਿਹੜਾ ਉਹਨਾਂ ਕੋਲ ਸਬਮਿਟ ਰਹਿਣਾ ਵਾ, ਜਿਹੜਾ ਕਾਗਜ਼ ਉਹਨਾਂ ਕੋਲ ਪਿਆ ਵਾ, ਉੱਤੇ ਤੇ ਬਕਾਇਦਾ ਸਟੈਂਪ ਲੱਗੀ ਹੈ, ਉਹਨਾਂ ਦੇ ਸਾਈਨ ਹੋਏ ਨੇ। ਤੇ ਬਕਾਇਦਾ ਸਾਡੇ ਕੋਲ ਇਹ ਦੇਖੋ ਜੀ, ਹਰ ਤਰੀਕੇ ਦਾ ਪ੍ਰੂਫ ਹੈ। ਇਹ ਸਾਡੇ ਕੋਲ ਕਾਰਪੋਰੇਸ਼ਨ ਥਰੂ ਲਾਇਸੈਂਸ ਦਿੱਤਾ ਗਿਆ ਵਾ, ਇਹ ਹਦਾਇਤਾਂ ਦਿਖਾਈਆਂ ਗਈਆਂ ਵਾ। ਇਹ ਦੇਖੋ ਜੀ, ਹਰ ਮਹੀਨੇ ਪਰਚੀ ਕੱਟੀ ਜਾਂਦੀ ਹੈ 300 ਰੁਪਏ ਕੂੜੇ ਦੀ।
ਇਹ ਸੰਬੰਧੀ ਕੋਈ
ਇਹ ਸਗੋਂ ਇਹਨਾਂ ਦਾ ਖਲੇਰਾ ਜ਼ਿਆਦਾ, ਇਹਨਾਂ ਦੀਆਂ ਕੰਮ ਵਾਲੀਆਂ ਰੱਖੀਆਂ ਵਾ, ਇਹ ਸੜਕ ਤੇ ਕੂੜਾ ਸੁੱਟ ਦਿੰਦੀਆਂ। ਤੁਸੀਂ ਕੈਮਰਾ ਘੁਮਾ ਕੇ ਵੇਖੋ, ਇਹ ਕਹਿੰਦੇ ਆ ਕਿ ਅਸੀਂ ਕਬਜ਼ਾ ਕੀਤਾ ਵਾ। 20-25 ਦਾ ਫੁੱਟ ਇਹਨਾਂ ਨੇ ਥੜਾ ਮੱਲਿਆ ਵਾ, ਉਹ ਤੋਂ ਬਾਹਰ ਇਹ ਕਾਊਂਟਰ ਲਵਾ ਰਹੇ ਨੇ, ਉਹ ਤੋਂ ਬਾਹਰ ਇਹ ਆਪਣਾ ਟੇਬਲ ਲਵਾ ਰਹੇ ਨੇ। ਉਹ ਦੱਸੋ, ਇਹ 2003 ਦਾ ਇੱਥੇ ਕੇਸ ਲੱਗਾ ਵਾ, ਹਜੇ ਤੱਕ ਉਹਦਾ ਕੋਈ ਕਾਰਵਾਈ ਨਹੀਂ ਪਈ। ਕੋਰੀਡੋਰ ਵੇਖ ਲਓ, ਸਾਰਾ ਕੋਰੀਡੋਰ ਤੱਕ ਇਹਨਾਂ ਨੇ ਆਪਣਾ ਆਪਣਾ ਪੌੜੀਆਂ ਤੱਕ ਲਿਆਂਦੀਆਂ ਹੋਈਆਂ ਨੇ ਜਿਹੜੀਆਂ।
ਕੀ ਸਮਝਦੇ ਹੋ ਕਿ ਇਹ ਸਭ ਕੁਝ ਕਿਹਦੀ ਸ਼ਹਿ ਤੇ ਹੋ ਰਿਹਾ?
ਇਹ ਕਿਸੇ ਦੀ ਨਹੀਂ, ਇਹ ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ। ਜੇ ਸਾਡੇ ਨਾਲ ਨਜਾਇਜ਼ ਹੁੰਦੀ ਹੈ ਤੇ ਜਾਇਜ਼ ਫਿਰ ਇਹ ਵੀ ਹੋਣਾ ਚਾਹੀਦਾ ਕਿ ਇਹ ਕੋਰੀਡੋਰ ਪੂਰਾ ਖਾਲੀ ਹੋਣਾ ਚਾਹੀਦਾ, ਇਹ ਥੜੇ ਤੇ ਬੁਲਡੋਜ਼ਰ ਫਿਰਨਾ ਚਾਹੀਦਾ। ਤੁਸੀਂ ਕੈਮਰਾ ਘੁਮਾ ਕੇ ਵੇਖੋ, ਨਜਾਇਜ਼ ਬੋਰਡ ਲੱਗੇ ਨੇ। ਦੇਖੋ, ਉਹ ਦੇਖੋ, ਇਹਨਾਂ ਨੇ ਸੜਕ ਦੇ ਤੱਕ ਆਪਣੇ ਬੋਰਡ ਲਾਏ ਹੋਏ ਨੇ।
ਹੁਣ ਅਗਰ ਤੁਹਾਡੇ ਜਿਹੜੀ ਮੰਗਾਂ ਆ ਨਹੀਂ ਮੰਨਦੀਆਂ ਹੋਣਗੀਆਂ ਪੂਰੀਆਂ ਤੇ ਗਾਂਹ ਕੀ ਪ੍ਰੋਟੈਸਟ?
ਅਸੀਂ ਆਪਣੀ ਬੜੇ ਤਰੀਕੇ ਸਿਰ ਸਾਨੂੰ ਸਰਕਾਰ ਦੇ ਹਦਾਇਤਾਂ ਅਨੁਸਾਰ ਹੀ ਕੰਮ ਕਰ ਰਹੇ ਹਾਂ। ਮੈਂ ਖੁਦ ਇਹਨਾਂ ਨੂੰ ਜਾ ਕੇ ਕਹਿਣਾ ਕਿ ਇਦਾਂ ਕਰੋ, ਸਾਫ਼ ਸਫਾਈ ਰੱਖੋ। ਸਾਡੀ ਕਾਰਪੋਰੇਸ਼ਨ ਨੇ ਕੋਈ ਰੇੜੀ ਨਹੀਂ ਚੁੱਕੀ। ਅਸੀਂ ਕੂੜਾ ਸਫਾਈ ਕਰਨ ਦਾ ਆਪਾਂ ਇਹ ਫੈਸਲਾ ਕੀਤਾ ਸੀ। ਸਾਡੀਆਂ ਰੇੜੀਆਂ ਸਭਨਾਂ ਦੀਆਂ ਆਪਣੇ ਕੋਲ ਨੇ, ਕਾਰਪੋਰੇਸ਼ਨ ਕੋਲ ਕੋਈ ਰੇੜੀ ਨਹੀਂ ਆ, ਸਾਰੀਆਂ ਰੇੜੀਆਂ ਆਪਣੇ ਕੋਲ ਨੇ। ਇਹਨਾਂ ਨੇ ਸਾਡੇ ਜਾਣ ਤੋਂ ਬਾਅਦ ਸ਼ਰਾਰਤ ਕੀਤੀ, ਇੱਥੇ ਪੌਦੇ ਲਾ ਦਿੱਤੇ ਗਏ ਨੇ, ਜਦ ਕਿ ਨਜਾਇਜ਼ ਕਬਜ਼ੇ ਦੇ ਅੰਡਰ ਇਹ ਜਗ੍ਹਾ ਵਾ। ਇਹ ਵੀ ਫਿਰ ਖਾਲੀ ਕਰਾਈ ਜਾਵੇ। ਇੱਥੇ ਵੀ ਸਾਡੇ ਇੱਥੇ 30 ਬੂਟੇ ਲੱਗੇ, ਇੱਥੇ 60 ਲੱਗਣੇ ਚਾਹੀਦੇ, ਜਿੰਨੀ ਕਿ ਜਗ੍ਹਾ ਇਹਨਾਂ ਨੇ ਮੱਲੀ ਆ।
ਅੱਛਾ, ਤੁਹਾਨੂੰ ਕਾਰਪੋਰੇਸ਼ਨ ਵੱਲੋਂ ਕੋਈ ਲੋਨ ਵੀ ਦਿੱਤਾ ਗਿਆ ਸੀ ਰੇਹੜੀ ਵਾਲਿਆਂ ਨੂੰ?
ਸਾਨੂੰ ਲੋਨ ਦਿੱਤਾ ਗਿਆ ਸੀ 10,000 ਰੁਪਇਆ, ਜਿਹਦੀ ਕਿ ਕੋਈ ਇੰਟਰਸਟ ਨਹੀਂ ਆ। ਸਰਕਾਰ ਕਹਿੰਦੀ ਸੀ ਕਿ ਤੁਸੀਂ ਆਪਣਾ ਜਿਹੜਾ ਤੁਹਾਡਾ ਬਣਦਾ ਸਰਦਾ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਕਾਊਂਟਰ ਪ੍ਰੋਵਾਈਡ ਕਰੋ। ਬਕਾਇਦਾ ਹਰ ਬੰਦਾ ਆਪਣੇ ਨੰਬਰ ਤੇ ਖੜਾ ਵਾ। ਸਾਨੂੰ ਲਾਇਸੈਂਸ ਵੀ ਹੈ ਸਾਡੇ ਕੋਲ, ਹਰ ਬੰਦੇ ਕੋਲ ਫੂਡ ਲਾਇਸੈਂਸ।
ਤੁਸੀਂ ਕਿੰਨੇ ਟਾਈਮ ਤੋਂ ਲਾ ਰਹੇ ਹੋ ਰੇੜੀਆਂ ਆਪਣੀਆਂ?
ਮੈਂ ਜੀ 8-9 ਸਾਲ ਹੋ ਗਏ ਜੀ ਮੈਨੂੰ। ਇਹ 2-2 ਮਹੀਨੇ ਦੇ ਕਿਰਾਏਦਾਰ ਸਾਨੂੰ ਆ ਕੇ ਧਮਕਾ ਰਹੇ ਹੁਣ।
ਕੀ ਮੰਗ ਕੀ ਮੰਗ ਕਰਦੇ ਹੋ ਹੁਣ?
ਅਸੀਂ ਮੰਗ ਕਰ ਰਹੇ ਹਾਂ ਕਿ ਸਾਨੂੰ ਸਾਡਾ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾਵੇ, ਸਾਨੂੰ ਇੱਥੇ ਕੰਮ ਕਰਨ ਦਿੱਤਾ ਜਾਵੇ। ਜੇ ਨਹੀਂ ਹੁੰਦਾ ਤੇ ਅਸੀਂ 2 ਦਿਨਾਂ ਬਾਅਦ ਅਸੀਂ ਟਾਈਮ ਦਿੰਨੇ ਆ ਪ੍ਰਸ਼ਾਸਨ ਨੂੰ, ਅਸੀਂ ਬਾਹਰ ਧਰਨਾ ਦੇਵਾਂਗੇ, ਜਿਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਤੇ ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਜਗਤਾਰ ਸਿੰਘ ਬਾਕਸਰ ਹੈ ਮੇਰਾ ਨਾਮ।
ਜੀ, ਤੇ ਕੀ ਅੱਜ ਦਾ ਮੁੱਦਾ ਜਿਹੜਾ ਹੈ?
ਨੌਜਵਾਨ ਸ਼ਕਤੀ ਦਲ ਦੇ ਆਪਾਂ ਪ੍ਰਧਾਨ ਆ।
ਹਾਂਜੀ, ਠੀਕ ਹੈ। ਤੇ ਕੀ ਮੁੱਦਾ ਹੈ?
ਇੱਥੇ ਮਸਲਾ ਇਹ ਆ ਵੀ ਤਗੜੇ ਬੰਦਿਆਂ ਨੇ ਰਲ ਮਿਲ ਕੇ ਗਰੀਬ ਬੰਦਿਆਂ ਦਾ ਖਾਣਾ ਪੀਣਾ ਬੰਦ ਕੀਤਾ, ਇਹਨਾਂ ਦਾ ਕੰਮਕਾਰ ਬੰਦ ਕਰਾਤਾ। ਗਰੀਬ ਬੰਦੇ ਆਪਣੀ ਰੋਟੀ ਰਾਟੀ ਦਾ ਕਰਨ ਦੇ ਸੀ, ਇਹਨਾਂ ਨਾਲ ਧੱਕਾ ਹੋਇਆ ਤੇ ਆਪਾਂ ਇਹਨਾਂ ਦੇ ਨਾਲ ਖੜੇ ਆ ਤੇ ਪੂਰਾ ਸਮਰਥਨ ਕਰਾਂਗੇ ਇਹਨਾਂ ਦੇ ਨਾਲ ਡਟ ਕੇ, ਜਿੱਥੇ ਵੀ ਕਹਿਣਗੇ ਇਹਨਾਂ ਦੇ ਨਾਲ ਚੱਲਾਂਗੇ।
ਖਾਲਸਾ ਜੀ, ਧੱਕਾ ਕਿਹਨਾਂ ਵੱਲੋਂ ਕੀਤਾ ਗਿਆ, ਤੁਹਾਨੂੰ ਪਤਾ ਕੁਛ?
ਧੱਕਾ ਮਾਰਕੀਟ ਦੇ ਕੋਈ ਚੰਗੇ ਬੰਦਿਆਂ ਦੇ ਕੁਝ ਜਿਹੜੇ ਤੁਹਾਨੂੰ ਪਤਾ ਹੀ ਆ, ਬਾਕੀ ਕਿਸੇ ਦਾ ਨਾਂ ਲੈਣ ਦੀ ਲੋੜ ਨਹੀਂ ਹੈ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਸਮਰਥਨ ਦਿੱਤਾ ਗਿਆ ਜੀ ਤੁਹਾਡੇ ਵੱਲੋਂ?
ਜਿੱਦਾਂ ਦਾ ਵੀ ਇਹ ਵੀਰ ਕਹਿਣਗੇ ਆਪਾਂ ਇਹਨਾਂ ਦੇ ਨਾਲ। ਸਾਡੇ ਲਈ ਨਾ ਕੋਈ ਪ੍ਰਵਾਸੀ ਆ ਤੇ ਨਾ ਹੀ ਕੋਈ ਪੰਜਾਬੀ ਆ, ਸਾਡੇ ਸਾਰੇ ਭਰਾ ਨੇ। ਆਪਾਂ ਇਹਨਾਂ ਸਾਰਿਆਂ ਦੇ ਨਾਲ ਰਲ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਜਦੋਂ ਇਹਨਾਂ ਕੋਲ ਸਾਰੇ ਪ੍ਰੂਫ ਹੈਗੇ ਨੇ ਰੇਹੜੀਆਂ ਦੇ, ਜਿਹੜੇ ਜੇ ਸਾਈਨ ਵੀ ਹੋਏ ਹੋਏ ਨੇ ਸਾਰੇ ਗੌਰਮੈਂਟ ਵੱਲੋਂ ਵੀ, ਤਾਂ ਪਰ ਫਿਰ ਵੀ ਇਹਨਾਂ ਦੇ ਨਾਲ ਧੱਕਾ ਹੋ ਰਿਹਾ। ਕੀ ਸਮਝਦੇ ਹੋ ਕਿ ਕਿਹਦਾ ਵਿੱਚ ਜ਼ਿਆਦਾ ਇਨਵੋਲਵਮੈਂਟ ਹੈਗੀ ਹੈ ਜੀ?
ਇਨਵੋਲਵਮੈਂਟ ਦਾ ਤਾਂ ਤੁਹਾਨੂੰ ਹੁਣ ਸਾਰਾ ਪਤਾ ਹੀ ਹੈ, ਕਿਹੜਾ ਬੰਦਾ ਇਨਵੋਲਵਮੈਂਟ ਕਰਨ ਡਿਆ, ਕਿਹੜਾ ਨਹੀਂ ਕਰਨ ਡਿਆ, ਗਰੀਬ ਬੰਦੇ ਨਾਲ ਧੱਕਾ ਕਿੱਦਾਂ ਹੋਣ ਡਿਆ, ਇਹ ਸਭ ਜਾਣੀ ਜਾਣ ਤੇ ਸਾਰੇ ਹਰੇਕ ਨੂੰ ਪਤਾ ਵੀ ਧੱਕਾ ਜਦੋਂ ਮਾੜੇ ਨਾਲ ਹੋਵੇ ਤੇ ਕੋਈ ਨਹੀਂ ਖਲੋਂਦਾ।
ਤਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਇਹਨਾਂ ਦੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਫਿਰ ਇਹ ਕੀ ਹੋਏਗਾ ਅਗਲਾ ਐਕਸ਼ਨ?
ਜੋ ਇਹ ਪ੍ਰੋਗਰਾਮ ਲਿਖਣਗੇ ਆਪਾਂ ਇਹਨਾਂ ਦੇ ਨਾਲ ਖੜਾਂਗੇ, ਜਿੱਥੇ ਕਹਿਣਗੇ ਆਪਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਅੱਛਾ, ਕਿੰਨਾ ਦੇ ਰਹੇ ਮਹੀਨੇ ਦਾ ਬਾਅਦ ਰੇਹੜੀ ਲੱਗ ਰਹੀ?
ਲੱਖ ਰੁਪਏ ਕਿਰਾਇਆ ਦੇ ਰੇਹੜੀ ਦਾ ਵੱਖਰਾ ਇੱਥੇ ਤੱਕ ਰਜਿਸਟਰੀ ਹੋਈ ਹੈ ਸਾਡੀ।
ਅੱਛਾ, ਇਹ ਜਿਹੜੀ ਸਾਹਮਣੇ ਜਿਹੜੀ ਰੇਹੜੀਆਂ ਲੱਗਦੀਆਂ, ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਜਿਹੜੇ ਕਾਊਂਟਰ ਜਿਹੜੇ ਬਾਹਰ ਹੈਗੇ ਨੇ ਜਾਂ ਜਿਹੜੇ ਬੋਰਡ ਹੈਗੇ ਨੇ ਉਹ ਸੜਕ ਦੇ ਉੱਤੇ ਹੈ, ਤੇ ਸਾਡੀਆਂ ਕਿਉਂ ਰੇਹੜੀਆਂ ਲੈ ਗਏ? ਉਹਨਾਂ ਨੂੰ ਐਲੀਗੇਸ਼ਨ ਲਾਇਆ ਗਿਆ ਜੀ।
ਉਹਦੇ ਬਾਰੇ ਸਾਨੂੰ ਨਹੀਂ ਪਤਾ, ਪ੍ਰਧਾਨ ਨੂੰ ਪੁੱਛੋ, ਸਾਨੂੰ ਉਹਦੇ ਬਾਰੇ ਨਹੀਂ।
ਪ੍ਰਧਾਨ ਕੌਣ ਨੇ ਜੀ ਤੁਹਾਡੇ ਇੱਥੇ?
ਉਹ ਅੱਗੇ ਮਾਰਕੀਟ ਬਾਬਾ ਜੀ।
ਕੀ ਨਾਮ ਹੈ ਉਹਨਾਂ ਦਾ?
ਪਰ ਤੁਸੀਂ ਇਹ ਮੰਨਦੇ ਹੋ ਕਿ ਤੁਸੀਂ ਲੱਖ ਰੁਪਏ ਦੇ ਰਹੇ ਹੋ ਬਾਹਰ ਲਵਾਉਣ ਦਾ? ਤੁਸੀਂ ਹੁਣੇ ਆਪ ਹੀ ਕਿਹਾ।
ਬਾਹਰ ਲਵਾਉਣ ਦਾ ਨਹੀਂ, ਅਸੀਂ ਬਿਲਡਿੰਗ ਦਾ ਦੇ ਰਹੇ ਹਾਂ ਆਪਾਂ, ਉੱਥੇ ਤੱਕ ਹੈਗੀ ਰਜਿਸਟਰੀ।
ਪਰ ਤੁਸੀਂ ਹੁਣੇ ਕਿਹਾ ਨਾ ਕਾਰਪੋਰੇਸ਼ਨ ਨੂੰ ਅਸੀਂ ਲੱਖ ਰੁਪਏ ਦੇ ਰਹੇ ਹਾਂ।
ਕਾਰਪੋਰੇਸ਼ਨ ਨੂੰ ਕਾਹਦਾ ਦੇ ਰਹੇ, ਕਿਰਾਇਆ ਦੇ ਰਹੇ।
ਕਿਰਾਇਆ ਉਹ ਅਫਸਰੋ ਰਹਿਣ ਦੋ।
ਕਿਰਾਇਆ
ਨਹੀਂ ਨਹੀਂ ਭਾਜੀ, ਭਾਜੀ, ਬੇਨਤੀ
ਉਹ ਭਾਈ ਲਾਲਾ ਜੀ, ਲਾਲਾ ਜੀ,
ਵੀਡੀਓ
ਨਹੀਂ,
ਨਹੀਂ ਨਹੀਂ, ਤੁਸੀਂ ਕਿੱਦਾਂ ਕਹਿਤਾ ਭਾਜੀ ਕਿ ਆਵਾਜ਼ ਚਲਾਣੀ ਨਹੀਂ?
ਇੱਕ
ਹਾਂ ਸਰ, ਭਾਜੀ।
ਕਿਹੜੀ ਸ਼ੋਪ ਹੈ ਜੀ ਆਪਣੀ?
FCF 23।
ਅੱਛਾ ਸਰ, ਕੀ ਕਹਿਣਾ ਚਾਹੋਗੇ ਅੱਜ ਰੇਹੜੀ ਮਾਰਕੀਟ ਹੈ?
ਵੀਰੇ, ਰੇਹੜੀਆਂ ਜਿਵੇਂ ਚੁਕਾਈਆਂ ਗਈਆਂ ਵਾ, ਉਹ ਸਾਰਾ ਬੋਰਡ ਦਾ ਵੀ ਮਸਲਾ ਹੱਲ ਹੋਏਗਾ, ਜਨਰੇਟਰ ਦਾ ਵੀ ਮਸਲਾ ਹੱਲ ਹੋਏਗਾ, ਸਾਰੇ ਮਸਲੇ ਹੱਲ ਹੋਣਗੇ।
ਜਨਰੇਟਰ ਦਾ ਚੱਕ ਕੇ ਉੱਥੇ ਵੀ ਰੱਖ ਲਿਆ।
ਇਹ ਭਾਜੀ ਕਿੰਨੇ ਟਾਈਮ ਤੋਂ ਚੱਲਦਾ ਪਿਆ ਇਸ ਤਰ੍ਹਾਂ ਆਹ ਜਿਹੜਾ ਰੇਹੜੀ ਮਾਰਕੀਟ ਦਾ ਧਰਨਾ ਪ੍ਰਦਰਸ਼ਨ?
ਕੀ ਚੀਜ਼? ਰੇਹੜੀ ਮਾਰ ਕੇ ਭਾਈ ਤੁਹਾਨੂੰ 10-15 ਸਾਲ ਹੋ ਚੱਲੇ, ਜ਼ਿਆਦਾ ਹੀ ਹੋ ਗਿਆ ਲਾਲਾ ਜੀ ਨਾ।
ਇੰਨੇ ਕੁ ਹੋਈ ਗਏ,
ਤੇ ਜਿਹੜੇ ਬਾਹਰ ਕਾਊਂਟਰ ਕੱਢੇ ਨੇ, ਇਹ ਕਿੰਨੇ ਟਾਈਮ ਤੋਂ ਚੱਲਦੇ ਪਏ ਨੇ ਭਾਜੀ?
ਇਹ ਤਾਂ ਥੋੜੇ ਹੀ ਹੋਏ ਭਾਈ ਹਲੇ।
ਫਿਰ ਵੀ ਆਈਡੀਆ ਕੁਝ ਸਮਥਿੰਗ।
ਕਿੰਨਾ ਕੁ ਟਾਈਮ ਹੋਇਆ ਹੋਊਗਾ ਆਪਾਂ ਨੂੰ?
ਸਾਲ 2 ਸਾਲ ਹੈ।
ਸਾਲ ਕੁ ਸਾਲ ਕੀ ਹੋਇਆ ਇਹ ਚੀਜ਼ਾਂ ਨੂੰ ਹਲੇ। ਤੇ ਬੋਰਡ ਦਾ ਵੀ ਮਸਲਾ, ਜਨਰੇਟਰ ਦਾ ਮਸਲਾ ਹੱਲ ਹੋਊਗਾ। ਪਹਿਲਾਂ ਆਪਾਂ ਰੇਹੜੀਆਂ ਦਾ ਮਸਲਾ ਹੱਲ ਕੀਤਾ ਵਾ, ਹੁਣ ਇਹ ਵੀ ਮਸਲਾ ਹੱਲ।